ਲੋ ਜੀ, ਅੱਜ ਅਸੀਂ ਪਹੁੰਚ ਗਏ ਹਾਂ ਰਾਵੀ ਦਰਿਆ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਜੀ ਪਾਣੀ ਬਹੁਤ ਜ਼ਿਆਦਾ ਪੈਲੀਆਂ ਦੇ ਵਿੱਚ ਆ ਗਿਆ। ਇੱਧਰ ਸਾਹਮਣੇ ਲਾਇਆ ਬੇੜਾ ਤੇ ਪਾਣੀ ਇੱਥੇ ਪਹੁੰਚ ਗਿਆ ਵਾ ਪੈਲੀਆਂ ਤੱਕ। ਉਹ ਸਾਹਮਣੇ ਝੋਨਾ ਵੀ ਡੁੱਬਿਆ, ਤੁਸੀਂ ਵੇਖ ਲਓ ਪਰੇ ਆਹ ਝੋਨੇ ਦੇ ਵਿੱਚੋਂ ਦੀ ਪਾਣੀ ਆਉਂਦਾ ਪਿਆ। ਉਹ ਪਰਲੇ ਪਾਸੇ ਆ ਗਿਆ ਰਾਵੀ ਦਰਿਆ ਤੇ ਦਰਿਆ ਪਾਰ ਕਰਕੇ ਅਸੀਂ ਦੂਸਰੀ ਸਾਈਡ ਤੇ ਆਏ ਆ ਤੇ ਪਾਣੀ ਆ ਦੇਖੋ ਪੈਲੀਆਂ ਦੇ ਵਿੱਚ ਤੱਕ ਪਾਣੀ ਆ ਗਿਆ। ਇੱਧਰ ਬਹੁਤ ਜ਼ਿਆਦਾ ਪਾਣੀ ਆ ਗਿਆ, ਸਾਰਾ ਪੈਲੀਆਂ ਦੇ ਵਿੱਚ ਆ ਗਿਆ ਪਾਣੀ। ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਰਾਵੀ ਦਰਿਆ ਦੇ ਵਿੱਚ ਤੇ ਰਾਵੀ ਦਰਿਆ ਨੂੰ ਪਾਰ ਕਰਕੇ ਚੱਲੇ ਹਾਂ ਦੂਜੀ ਸਾਈਡ ਤੇ। ਤੇ ਪਾਣੀ ਤੁਸੀਂ ਦੇਖ ਲਓ ਵੀ ਪੈਲੀਆਂ ਤੱਕ ਪਾਣੀ ਲੱਗ ਗਿਆ ਆ ਕੇ, ਝੋਨੇ ਡੁੱਬਣ ਡੇ ਇੱਧਰ। ਅੱਜ ਰਾਤ ਦਾ ਪਾਣੀ ਬਹੁਤ ਜ਼ਿਆਦਾ ਆਇਆ, ਡੇਢ ਲੱਖ ਕਿਊਸਿਕ ਜਿਹੜਾ ਪਾਣੀ ਅੱਜ ਉਹਨਾਂ ਨੇ ਛੱਡਿਆ ਸੀ ਤੇ ਇੱਥੋਂ ਤੱਕ ਪਹੁੰਚ ਗਿਆ ਜੀ। ਤੇ ਆ ਇੱਧਰ ਵੀ ਪੈਲੀਆਂ ਦੇ ਵਿੱਚ ਵੀ ਤੁਸੀਂ ਪਾਣੀ ਵੇਖ ਲਓ ਕਿੰਨਾ ਕਿੰਨਾ ਪਾਣੀ ਚੜਨ ਡਿਆ ਵਾ, ਗੋਡੇ ਡੁੱਬਦੇ ਪਏ ਆ। ਆਹ ਬੇੜੇ ਦੇ ਵਿੱਚ ਲੱਦਿਆ ਸਮਾਨ ਤੇ ਚੱਲੇ ਆ ਹੁਣ ਪਰਲੇ ਪਾਸੇ ਪੈਲੀ ਦੇ ਵਿੱਚ ਤੇ ਮੈਂ ਤੁਹਾਨੂੰ ਇੱਕ ਵਾਰੀ ਵੀਡੀਓ ਦਿਖਾ ਦਈਏ ਬਣਾ ਕੇ ਇੱਧਰ ਦੀ ਰਾਵੀ ਦਰਿਆ ਦੀ। ਤੇ ਪਾਣੀ ਦਾ ਆਹ ਵੇਖੋ ਅੱਗੇ ਕਿੰਨੀ ਤੇਜ਼ ਪਾਣੀ ਚੱਲਣ ਡਿਆ ਪੈਲੀ ਦੇ ਵਿੱਚ ਆ। ਤੇ ਇੱਧਰ ਸਾਡੇ ਨਾਲ ਆਇਆ ਸਾਡਾ ਵੀਰ ਜੱਗੂ। ਜੱਗੂ, ਕਿੰਨਾ ਕੁ ਪਾਣੀ ਆ ਗਿਆ ਅੱਜ?
ਪਾਣੀ ਬਹੁਤ ਜ਼ਿਆਦਾ ਆ ਗਿਆ।
ਪਾਣੀ ਬਹੁਤ ਆਇਆ ਨਾ?
ਹਾਂ।
ਪਾਣੀ ਬਹੁਤ ਜ਼ਿਆਦਾ।
ਸਵੇਰੇ ਛੱਡਿਆ ਸੀ ਪਾਣੀ ਜਿੱਦਾਂ।
ਤੇ ਮੈਂ
ਆਹ ਪਹਿਲਾਂ ਸੁੱਕਾ ਹੀ ਸਾਰਾ ਥਾਂ ਸਾਡਾ।
ਇਹ ਸੁੱਕਾ ਹੀ।
ਦਰਿਆ ਦੇ ਥੱਲੇ ਥੱਲੇ ਪਾਣੀ ਸੀ। ਤਾਂ ਹੁਣ ਛੱਡਿਆ ਜਿਹੜਾ ਡੇਢ ਲੱਖ ਪਾਣੀ ਆ, ਪੈਲੀਆਂ ਤੱਕ ਚੜ ਗਿਆ।
ਪੈਲੀਆਂ ਤੱਕ ਪਾਣੀ ਚੜ ਗਿਆ, ਡੇਢ ਲੱਖ ਕਿਊਸਿਕ ਪਾਣੀ ਛੱਡਿਆ ਤੇ ਉਹ ਪੈਲੀਆਂ ਵਿੱਚ ਸਾਰੇ ਫਿਰ ਗਿਆ ਜੇ। ਤੇ ਅੱਜ ਹਜੇ ਪਾਣੀ ਹੋਰ ਵਧਣਾ ਰਾਤ ਨੂੰ, ਵੇਖੋ ਹੁਣ ਕਿੰਨਾ ਵੱਧਦਾ ਪਾਣੀ। ਤੇ ਆਪਾਂ ਵੀ ਇੱਧਰ ਕੰਮ ਕਰਨ ਵਾਸਤੇ ਆਏ ਹਾਂ, ਸੋਲਰ ਲਾਉਣ ਵਾਸਤੇ ਆਏ ਹਾਂ ਦਰਿਆਓਂ ਪਾਰ ਤੇ ਪਾਣੀ ਪੈਲੀਆਂ ਵਿੱਚ ਜਾ ਲੱਗਾ ਬਹੁਤ ਜ਼ਿਆਦਾ। ਸਮਾਨ ਅਸੀਂ ਲਾ ਲਿਆ ਥੋੜਾ ਬਹੁਤ ਸਾਡਾ ਵਿੱਚ ਹੀ ਆ, ਮੋਟਰ ਵਗੈਰਾ ਵਿੱਚ ਹੀ ਪਈ ਆ ਤੇ ਉਹ ਸੋਲਰ ਵਾਲੀਆਂ ਪਲੇਟਾਂ ਵੀ ਅਸੀਂ ਉਹ ਦੇਖੋ ਸਾਹਮਣੇ ਲਾ ਕੇ ਰੱਖੀਆਂ। ਤੇ ਪਾਣੀ ਬਹੁਤ ਜ਼ਿਆਦਾ ਪੈਲੀਆਂ ਦੇ ਵਿੱਚ ਤੇ ਹੁਣ ਪਾਣੀ ਘਟੂਗਾ ਤੇ ਫੇਰ ਹੀ ਸੋਲਰ ਲੱਗਣਾ, ਉਸ ਤੋਂ ਪਹਿਲਾਂ ਤਾਂ ਲੱਗਣਾ ਨਹੀਂ। ਹੁਣ ਇੱਥੇ ਪੈਲੀ ਦੇ ਵਿੱਚ ਹੀ ਸੋਲਰ ਲਾਉਣਾ ਸੀ ਅਸੀਂ। ਉਹ ਵੇਖੋ ਸਾਹਮਣੇ ਕਈ ਲੋਕ ਆਏ ਆ, ਉਹ ਵੇਖੋ ਬੇੜੇ ਦੇ ਵਿੱਚ ਮੋਟਰਸਾਈਕਲ ਲੱਦ ਕੇ ਇੱਧਰ ਪਾਰ ਆਏ ਆਪਣੀਆਂ ਪੈਲੀਆਂ ਦੇ ਵਿੱਚ ਕੰਮ ਕਰਨ ਵਾਸਤੇ। ਤੇ ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਸਾਹਮਣੇ ਸਾਡਾ ਹੈਗਾ ਬੇੜਾ ਤੇ ਆਹ ਵੇਖੋ ਬਾਪੂ ਵਿੱਚ ਤੁਰਿਆ ਆਉਣ ਡਿਆ ਉਧਰ ਵੇਖੋ ਪਾਣੀ ਦੇ ਵਿੱਚ। ਆਹ ਪੈਲੀਆਂ ਦੇ ਵਿੱਚ ਕੰਮ ਕਰਨ ਗਏ ਨਾ ਆਪਾਂ ਆਪਣੀ ਪੈਲੀਆਂ ਦੇ ਵਿੱਚ ਤੇ ਆਉਂਦਿਆਂ ਨੂੰ ਦੇਖਿਆ ਵੀ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ, ਪੈਲੀਆਂ ਦੇ ਵਿੱਚ ਤੱਕ ਪਾਣੀ ਆ ਗਿਆ ਸਾਰਾ ਹੀ। ਪਹਾੜੀ ਇਲਾਕੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਪਈ ਹੈ, ਜਿਹਦੇ ਕਰਕੇ ਪਾਣੀ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਆ ਗਿਆ। ਤੇ ਨਿੱਕਾ ਨਿੱਕਾ ਮੀਂਹ ਵੀ ਪੈਂਦਾ ਪਿਆ, ਤੁਸੀਂ ਦੇਖ ਸਕਦੇ ਜੇ ਵੀਡੀਓ ਵਿੱਚ ਦਿਖਦਾ ਪਿਆ ਤੁਹਾਨੂੰ। ਤੇ ਬੱਦਲ ਵੀ ਬਹੁਤ ਜ਼ਿਆਦਾ ਹੋਇਆ ਉੱਪਰ। ਤੇ ਆਹ ਆ ਗਿਆ ਆਪਣਾ ਬੇੜਾ ਜਿਹਨੂੰ ਮਲਾਹ ਲੈ ਕੇ ਆਇਆ ਇੱਧਰ ਤੇ ਹੁਣ ਉਹ ਚਲ ਗਿਆ ਥੋੜਾ ਜਿਹਾ ਪਰਲੇ ਪਾਸੇ ਰੈਸਟ ਕਰਨ ਵਾਸਤੇ। ਜਦੋਂ ਚਾਰ ਪੰਜ ਲੋਕ ਆਉਣਗੇ ਇਕੱਠੇ ਹੋ ਕੇ ਤੇ ਫੇਰ। ਬਾਪੂ ਜੀ, ਵਾਹਵਾ ਪਾਣੀ ਆ ਗਿਆ ਨਾ? ਇਹ ਕਦੋਂ ਦਾ ਆਇਆ ਜੇ ਪਾਣੀ?
ਪਾਣੀ ਇੱਧਰ ਪਾਣੀ ਨਹੀਂ ਤੁਰਿਆ।
ਅੱਛਾ।
ਉਹ ਤੇ ਉਹ ਮਾੜਾ ਮਾੜਾ ਉਹ ਨਾਲੀ ਨਹੀਂ ਹੁੰਦੇ।
ਅੱਛਾ ਅੱਛਾ।
ਉਹ ਤੇ ਆਏ ਸਾਰੇ ਦੇ ਪਾਣੀ ਪਹੁੰਚ।
ਹਾਂ, ਤੇ ਪਾਣੀ ਉਹ ਬੇੜਾ ਚੱਲਿਆ ਜੀ ਉਧਰ, ਵੇਖ ਲਓ ਜੇ ਜਾਣਾ ਤੇ।
ਉੱਧਰ
ਉਹ ਮੁੰਡਾ ਇੱਕ ਚੱਲ ਗਿਆ, ਇੱਥੇ ਆਇਆ ਸੀ, ਉਹ ਆਂਦਾ ਉਧਰ ਉਹ ਚੱਲੇ ਤੇ ਉਧਰ ਨਾ ਉਹ ਬੇੜੀ ਲੈ ਕੇ ਆਉਂਦੇ ਉਧਰ।
ਉਹ ਬੇੜੀ ਲੈ ਕੇ ਆਉਂਦੇ।
ਇਹ ਤੇ ਅਜੇ ਹੁਣੇ ਗਏ ਜੇ, ਮਹਾ ਲੇਟ ਹੀ ਜਾਣਗੇ ਭਾਵੇਂ ਇੱਥੋਂ ਹੁਣ।
ਆਹੋ, ਇਹ ਐਂ ਜਾਣ।
ਆਹੋ,
ਉਹ ਆਉਂਦਾ ਨਹੀਂ ਇੱਥੇ।
ਉਹ ਟਰੈਕਟਰ ਲੱਗਾ ਕਿਸੇ ਦਾ ਪਹਿਲਾਂ ਹੀ। ਉਹ ਬੰਦੇ ਆਉਂਦੇ ਪਏ, ਉਹ ਇੱਕ ਦੋ ਜਣੇ ਆ ਗਏ।
ਉੱਧਰ ਜਾਣ।
ਹੂੰ, ਉਹ ਨਿੱਕਾ ਨਿੱਕਾ ਮੀਂਹ ਵੀ ਆਉਣ ਡਿਆ ਨਾਲ ਹਨਾ, ਨਿੱਕਾ ਨਿੱਕਾ ਮੀਂਹ ਵੀ ਆਉਣ ਡਿਆ ਪਿਆ ਜੇ। ਪਾਣੀ ਦੇ ਝੋਨੇ ਦੇ ਵਿੱਚ ਆ ਗਿਆ ਸਾਰਾ ਹੀ ਤੇ।
ਆਹੋ, ਝੋਨਾ ਸੁੱਕਾ ਸੀ ਉਹਨਾਂ ਦਾ। ਪਾਣੀ ਦਾ ਤੇ ਕਿਤੇ ਮਾਸਾ ਨਹੀਂ ਸੀ ਝੋਨੇ। ਉਹ ਨਾਲ।